ਪਿੰਡ ਹਰਮਾਂ ਦੇ ਸਾਰੇ ਹੀ ਨਗਰ ਨਿਵਾਸੀਆਂ ਤੇ ਪੰਚਾਇਤ ਵੱਲੋਂ ਸੰਬੰਧਿਤ ਵਿਭਾਗ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਪਿੰਡ ਹਰਮਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਡੇਂਗੂ ਦੇ ਮਰੀਜ਼ ਅਲੱਗ-ਅਲੱਗ ਹੋਸਪਿਟਲਸ ਦੇ ਵਿੱਚ ਦਾਖਲ ਨੇ। ਹੋਪ ਹੋਸਪਿਟਲ ਨਵਾਂਸ਼ਹਿਰ, ਰਾਜਾ ਹੋਸਪਿਟਲ, IVY hospital Nawanshahr, Kukar Majare ਬਾਬਾ ਬੁੱਧ ਸਿੰਘ ਜੀ ਦੇ ਹੋਸਪਿਟਲ ਤੇ ਉਸ ਤੋਂ ਇਲਾਵਾ ਨੂਰਪੁਰ ਬੇਦੀ, ਗੜ੍ਹਸ਼ੰਕਰ, ਊਨਾ, ਇੱਕ ਦਰਜਨ ਤੋਂ ਵੱਧ ਮਰੀਜ਼ ਤਾਂ ਉਹ ਨੇ ਜਿਨ੍ਹਾਂ ਦੀ ਜਾਣਕਾਰੀ ਹੈ, ਜਿਨ੍ਹਾਂ ਦੀ ਜਾਣਕਾਰੀ ਨਹੀਂ ਹੈ ਉਹ ਅਲੱਗ-ਅਲੱਗ ਹੋਸਪਿਟਲਸ ਦੇ ਵਿੱਚ ਤੇ ਘਰ ਦੇ ਵਿੱਚ ਕਿੰਨੇ ਆਪਣਾ ਲੋਕਲ ਲੈਵਲ 'ਤੇ ਇਲਾਜ ਕਰਵਾ ਰਹੇ ਨੇ, ਉਹਨਾਂ ਦਾ ਕੋਈ ਪਤਾ ਨਹੀਂ ਹੈ। ਸਾਰੇ ਨਗਰ ਨਿਵਾਸੀਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਪਿੰਡ ਦੇ ਵਿੱਚ ਡੇਂਗੂ ਦੀ ਜਾਗਰੂਕਤਾ ਦਾ ਕੈਂਪ ਵਗੈਰਾ ਲਗਾਇਆ ਜਾਵੇ ਅਤੇ ਪਿੰਡ ਦੇ ਵਿੱਚ ਕੋਈ ਫੋਗਿੰਗ ਵਗੈਰਾ ਕਰਾਈ ਜਾਵੇ ਅਤੇ ਬਹੁਤ ਸਾਰੇ ਮਰੀਜ਼ ਸੈੱਲ, SDP platelet cell ਘੱਟਦੇ ਨੇ ਡੇਂਗੂ ਨਾਲ, ਉਹਦੇ ਤੋਂ ਬਹੁਤ ਜ਼ਿਆਦਾ ਜਿਹੜੇ ਮਰੀਜ਼ ਨੇ ਉਹ ਸੈੱਲਾਂ ਦੀ ਘਾਟ ਕਾਰਨ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਨੇ। ਪਿੰਡ ਦੇ ਵਿੱਚ ਇੱਕ ਆਂਟੀ ਜੀ ਜਿਨ੍ਹਾਂ ਦਾ ਬਲੱਡ ਗਰੁੱਪ ਏ ਨੈਗੇਟਿਵ ਸੀਗਾ, ਸੈੱਲਾਂ ਦੀ ਘਾਟ ਕਾਰਨ ਹੀ ਉਹ ਇਸ ਸੰਸਾਰਕ ਯਾਤਰਾ ਉਹ ਆਪਣੀ ਪੂਰੀ ਕਰਕੇ ਉਹ ਚਲੇ ਗਏ, ਸਿਰਫ ਡੇਂਗੂ ਦੀ ਵਜ੍ਹਾ ਨਾਲ ਹੀ। ਅਤੇ ਸਾਡੀ ਸਾਰਿਆਂ ਦੀ ਹੱਥ ਜੋੜ ਕੇ ਬੇਨਤੀ ਹੈ ਕਿ ਪਿੰਡ ਦੇ ਵਿੱਚ ਸੰਬੰਧਿਤ ਵਿਭਾਗ, ਸਿਹਤ ਵਿਭਾਗ ਆਪਣੀ ਜੋ ਉਹਨਾਂ ਦੇ ਵੱਲੋਂ ਜੋ ਵੀ ਉਪਰਾਲੇ ਕੀਤੇ ਜਾ ਸਕਦੇ ਹਨ ਉਹ ਕਰਨ, ਤਾਂ ਕਿ ਪਿੰਡ ਨੂੰ ਬਚਾਇਆ ਜਾ ਸਕੇ। ਅਤੇ ਪਿੰਡ ਦੇ ਵਿੱਚ ਜੋ ਪੀਣ ਵਾਲਾ ਪਾਣੀ ਆ ਰਿਹਾ ਸੇਖੋਵਾਲ ਦੀ ਟੰਕੀ ਤੋਂ, ਉਸ ਦੀ ਕਦੇ ਜੋ ਸੁਣਨ 'ਚ ਆਇਆ ਕਿ ਉਸ ਦੀ ਕਦੇ ਸਫਾਈ ਨਹੀਂ ਹੋਈ ਪਿਛਲੇ 1.5-2 ਸਾਲ ਦੇ ਤੋਂ, ਤਾਂ ਵਾਟਰ ਸਪਲਾਈ ਡਿਪਾਰਟਮੈਂਟ ਨੂੰ ਵੀ ਬੇਨਤੀ ਹੈ ਕਿ ਉਸ ਦਾ ਵੀ ਧਿਆਨ ਰੱਖਿਆ ਜਾਵੇ। ਧੰਨਵਾਦ।
ਵਿੱਚ ਜਿਹੜਾ ਹਰਮਾ ਪਿੰਡ ਆ, ਉਹ ਕਾਫੀ ਚਰਚਾ ਵਿੱਚ ਆ ਰਿਹਾ ਵੀ ਉੱਥੇ ਦੀ ਪਾਣੀ ਦੀ ਲੀਕੇਜ ਅਤੇ ਡੇਂਗੂ ਦੀ ਪ੍ਰੋਬਲਮ ਜਿਹੜੀ ਉੱਥੇ ਫੈਲ ਰਹੀ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਪਿੰਡ ਹਰਮਾ ਤੇ ਪਿੰਡ ਮਹਿੰਦਵਾਣੀ ਤੇ ਹੋਰ ਵੀ ਬੀਤ ਦੇ ਅਨੇਕਾਂ ਪਿੰਡਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਵੱਡੀ ਸਮੱਸਿਆ ਜਿਹੜੀ ਹੈ ਕਾਫੀ ਸਮੇਂ ਤੋਂ ਆ। ਔਰ ਹਰਮਾ ਪਿੰਡ ਦੇ ਵਿੱਚ ਜਿਹੜਾ ਉੱਥੇ ਪਾਣੀ ਦੀ ਲੀਕੇਜ ਦੇ ਕਾਰਨ ਜਿਹੜਾ ਆ ਪਾਣੀ ਉੱਥੇ ਗੰਧਲਾ ਹੋ ਰਿਹਾ ਤੇ ਉਹੀ ਪਾਣੀ ਜਿਹੜਾ ਲੋਕਾਂ ਨੂੰ ਪੀਣ ਨੂੰ ਮਿਲ ਰਿਹਾ, ਜਿਹਦੇ ਕਾਰਨ ਜਿਹੜਾ ਆ ਉੱਥੇ ਪੀਣ ਵਾਲੇ ਪਾਣੀ ਗੰਦੇ ਦੇ ਕਾਰਨ ਲੋਕਾਂ ਨੂੰ ਡਾਇਰੀਆ ਵਰਗੀਆਂ ਪ੍ਰੋਬਲਮਸ ਵੀ ਆ ਰਹੀਆਂ ਔਰ ਉੱਥੇ ਮੱਛਰ ਕਾਰਨ ਜਿਹੜਾ ਆ ਡੇਂਗੂ ਵਰਗੀਆਂ ਸਮੱਸਿਆ ਵੀ ਪਿੰਡ ਦੇ ਲੋਕਾਂ ਨੂੰ ਜਿਹੜਾ ਉਹ ਝੱਲਣੀਆਂ ਪੈ ਰਹੀਆਂ। ਸਾਡੀ ਸਰਕਾਰ ਨੂੰ ਅਪੀਲ ਆ ਕਿ ਇਹ ਜਲਦ ਤੋਂ ਜਲਦ ਇਹਨਾਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ, ਪਾਣੀ ਦੀ ਲੀਕੇਜ ਬੰਦ ਕੀਤੀ ਜਾਵੇ ਔਰ ਪਿੰਡ ਦੇ ਵਿੱਚ ਜਿਹੜਾ ਫੌਗ ਦਾ ਪ੍ਰਬੰਧ ਕਰਕੇ, ਜਿਹੜਾ ਸਪਰੇਅ ਦਾ ਕਰਕੇ ਮੱਛਰ ਤੋਂ ਵੀ ਨਿਜਾਤ ਦਵਾਇਆ ਜਾਵੇ। ਔਰ ਪਿੰਡ ਮਹਿੰਦਵਾਣੀ ਦੇ ਵਿੱਚ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਪੀਣ ਵਾਲੇ ਪਾਣੀ ਦੇ ਪਾਈਪ ਦੇ ਵਿੱਚੋਂ ਇੱਕ ਮਰਿਆ ਹੋਇਆ ਸੱਪ ਨਿਕਲ ਰਿਹਾ ਔਰ ਲੋਕ ਉਹੀ ਪਾਣੀ ਪੀਣ ਲਈ ਮਜਬੂਰ ਹੋਏ ਨੇ, ਕਿ ਉਹ ਸਮੱਸਿਆ ਵੀ ਜਿਹੜੀ ਆ ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਵੇ।
ਸਰ, ਬੀਤ ਏਰੀਏ ਵਿੱਚ ਹੈ ਤਾਂ ਪਛੜੇ ਇਲਾਕਾ ਕਹਿ ਰਹੇ ਆ ਸਾਰੇ, ਪਰ ਬੀਤ ਏਰੀਆ ਦਾ ਜਿਹੜਾ ਪਛੜੀ ਇਲਾਕਾ ਇਹ ਕਦੋਂ ਤੱਕ ਖਤਮ ਹੋਊਗਾ? ਕੀ ਇਹ ਜਿਹੜੀਆਂ ਸਮੱਸਿਆਵਾਂ ਛੋਟੀਆਂ-ਛੋਟੀਆਂ ਇਹ ਸਰਕਾਰ ਹੱਲ ਨਹੀਂ ਕਰਾ ਸਕਦੀ?
ਦੇਖੋ, ਵਾਕਿਆ ਤੁਹਾਡੀ ਗੱਲ ਸਹੀ ਹੈ ਕਿ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ ਹੈ, ਜਿਹੜੇ ਬਿਜਲੀ ਹੈ, ਪਾਣੀ ਹੈ, ਸਿਹਤ, ਸਿੱਖਿਆ ਹੈ, ਇਹ ਸਮੱਸਿਆ ਮੁੱਢਲੀ ਲੋੜਾਂ ਨੇ। ਬੀਤ ਦੇ ਨਾਲ ਨਾਲ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸਰਕਾਰਾਂ ਨੇ ਵੱਖ-ਵੱਖ ਸਮੇਂ ਤੇ ਰਾਜ ਕੀਤਾ, ਪਰ ਸਿਰਫ ਲੋਕਾਂ ਨੂੰ ਵੋਟਾਂ ਲਈ ਵਰਤਿਆ ਹੀ ਗਿਆ। ਆਮ ਆਦਮੀ ਪਾਰਟੀ ਲੋਕਾਂ ਨਾਲ ਵਾਅਦਾ ਕਰਦੀ ਹੈ ਕਿ ਆਪਣੀ ਸਰਕਾਰ ਆਉਣ ਤੇ ਜਿਹੜੀਆਂ ਇਹ ਸਮੱਸਿਆਵਾਂ ਸਾਰੀਆਂ ਨੇ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਨਮਸਕਾਰ, ਮੈਂ ਨੀਤੂ ਸ਼ਰਮਾ। ਅੱਜ ਅਸੀਂ ਗੜਸ਼ੰਕਰ ਦੇ ਬੀਤਏਰੀਏ ਦੇ ਪਿੰਡ ਹਰਮਾ ਵਿਖੇ ਪਹੁੰਚੇ ਹਾਂ, ਜਿੱਥੇ ਤੁਹਾਨੂੰ ਅਸੀਂ ਮਿਲਾਵਾਂਗੇ ਸਾਬਕਾ ਸਰਪੰਚ ਵੀਰ ਸਿੰਘ ਜੀ ਦੇ ਨਾਲ। ਤੇ ਇਹਨਾਂ ਦਾ ਕਹਿਣਾ ਕਿ ਇਸ ਪਿੰਡ ਦੇ ਵਿੱਚ ਡੇਂਗੂ ਨਾਲ ਪੀੜਤ ਕਾਫੀ ਲੋਕ ਹਨ ਅਤੇ ਸਰਕਾਰ ਵੱਲੋਂ ਕੋਈ ਵੀ ਇੱਥੇ ਸਪਰੇਅ ਵਗੈਰਾ ਨਹੀਂ ਕੀਤੀ ਗਈ ਤੇ ਇਸ ਪਿੰਡ ਦੇ ਵਿੱਚ ਜਿਹੜੀ ਪਾਣੀ ਦੀ ਸਮੱਸਿਆ ਉਹ ਬਹੁਤ ਹੀ ਆਮ ਹੀ ਵੇਖਣ ਨੂੰ ਮਿਲਦੀ ਹੈ। ਤੇ ਜਾਣਾਂਗੇ ਇਹਨਾਂ ਕੋਲੋਂ ਇਸ ਹਰਮਾ ਪਿੰਡ ਦੀ ਪੂਰੀ ਜਾਣਕਾਰੀ। ਜੀ ਸਰ, ਤੁਸੀਂ ਕਹਿ ਰਹੇ ਹੋ ਕਿ ਡੇਂਗੂ ਦੇ ਮਰੀਜ਼ਾਂ ਬਾਰੇ ਦੱਸਿਆ ਸਾਨੂੰ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੋਊ?
ਨਮਸਕਾਰ ਜੀ, ਮੈਂ ਤੁਹਾਨੂੰ ਇਹ ਕਹਿਣਾ, ਮੇਰਾ ਇਹ ਹੈਗਾ ਜੀ, ਸਾਡੇ ਪਿੰਡ ਦੇ ਵਿੱਚ ਘੱਟ ਤੋਂ ਘੱਟ ਵੀ 350 ਪਿੰਡ ਹੈਗਾ, ਉਹਦੇ ਵਿੱਚ ਆ ਕੇ ਤੇ ਹਰੇਕ ਘਰ ਦੇ 3-4 ਮੈਂਬਰ ਹਸਪੀਟਲ 'ਚ ਪਏ ਸੀਗੇ। ਅੱਧੇ ਠੀਕ ਹੋ ਕੇ ਆ ਗਏ, ਬਾਕੀ ਹਜੇ ਤੱਕ ਹਸਪੀਟਲ ਇਲਾਜ ਕਰਾ ਰਹੇ ਨੇ। ਬਹੁਤ ਜ਼ਿਆਦਾ ਸਾਡੇ ਪਿੰਡ ਦੇ ਵਿੱਚ ਡੇਂਗੂ ਦੀ ਬਿਮਾਰੀ ਫੈਲੀ ਸੀ।
ਤੇ ਹੁਣ ਵੀ ਤੁਹਾਡੇ ਪਿੰਡ ਵਿੱਚ ਕੁਝ ਮਰੀਜ਼ ਹੈਗੇ ਆ ਕਿ ਨਹੀਂ?
ਹੁਣ ਵੀ ਸਾਡੇ ਪਿੰਡ ਦੇ ਵਿੱਚ ਮਰੀਜ਼ ਕਮ ਸੇ ਕਮ ਵੀ 10-15 ਮਰੀਜ਼ ਹਸਪੀਟਲ ਦਾਖਲ ਹਨ।
ਤੇ ਸਰ, ਇਹਦੇ ਬਾਰੇ ਤੁਸੀਂ ਕਿਸੇ ਨਾਲ ਗੱਲ ਨਹੀਂ ਕੀਤੀ ਹੈਗੀ?
ਅਸੀਂ ਸਰ MLA ਸਾਹਿਬ ਨਾਲ ਕੀਤੀ ਸੀਗੀ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀਗਾ, ਮੈਂ ਇਹਨਾਂ ਦਾ ਪੂਰਾ ਤੁਹਾਡੇ ਪਿੰਡ ਦੇ ਵਿੱਚ ਠੀਕ ਢੰਗ ਦੇ ਨਾਲ ਸਪਰੇਅ ਵੀ ਕਰਾਵਾਂਗਾ ਔਰ ਹੋਰ ਵੀ ਆਪਣੇ ਗਰੀਬਾਂ ਦੀ ਮਦਦ ਕਰਾਂਗਾ।
ਜਿੱਥੇ ਅਸੀਂ ਗੱਲ ਕਰੀਏ ਲੀਕੇਜ ਦੀ, ਤੁਹਾਡਾ ਪਿੰਡ ਅਹਿਮ ਸੁਰਖੀਆਂ ਵਿੱਚ ਹੀ ਰਿਹਾ ਕਿ ਪਾਣੀ ਦੀ ਸਮੱਸਿਆ ਨੂੰ ਲੈ ਕੇ ਤੇ ਲੀਕੇਜ ਦੀ ਸਮੱਸਿਆ ਨੂੰ ਲੈ ਕੇ, ਇਹਦੇ ਬਾਰੇ ਕੀ ਕਹਿਣਾ ਹੁਣ ਤੁਹਾਡਾ?
ਮੇਰਾ ਇਹ ਕਹਿਣਾ ਹੈਗਾ ਜੀ, ਸਾਡੇ ਪਿੰਡ ਦੇ ਵਿੱਚ ਤੇ ਕਮ ਸੇ ਕਮ ਵੀ 7-8 ਕਿਲੋਮੀਟਰ ਜਾ ਆਪਣਾ ਹਰੀਪੁਰ ਪਲਾਟਾ ਪੈਂਦਾ ਹੈਗਾ, ਰਸਤੇ ਦੇ ਵਿੱਚ ਜੰਗਲ ਵੀ ਪੈਂਦਾ ਹੈਗਾ ਤੇ ਕਈ ਵਾਰ 7-8 ਜਗ੍ਹਾ ਤੇ ਜਾ ਕੇ ਤੇ ਲੀਕ ਹੋ ਜਾਂਦੀ ਹੈ ਤੇ ਪ੍ਰਸ਼ਾਸਨ ਆਪਣਾ ਠੀਕ ਵੀ ਕਰਦਾ ਹੈਗਾ ਤੇ ਮਗਰ ਤੇ ਉਹ ਬਾਜੀ ਵੇਲੇ 7-8 ਦਿਨ ਠੀਕ ਨਹੀਂ ਹੁੰਦਾ ਹੈਗਾ। ਸਾਡੇ ਘਰਾਂ ਦੇ ਵਿੱਚ ਆਪਣਾ ਨਲਕੇ ਦੇ ਰਸਤੇ ਤੇ ਕੀੜੇ ਸੱਪ ਮਕੌੜੇ ਵੀ ਵਿੱਚ ਆ ਜਾਂਦੇ ਨੇ।
ਕੀ ਜਦੋਂ ਤੁਸੀਂ ਦੱਸਿਆ ਵੀ ਤੁਹਾਡੇ ਕੋਲ ਸੱਪ ਮਕੌੜੇ, ਕੀ ਤੁਹਾਡੇ ਕੋਲ ਇਹਦੇ ਕੋਈ ਸਬੂਤ ਵਗੈਰਾ ਹੈ? ਕਿਉਂਕਿ ਅਸੀਂ SDO ਨਾਲ ਇਸ ਸੰਬੰਧ ਵਿੱਚ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਵੀ ਕੋਈ ਇੱਦਾਂ ਦੀ ਸਮੱਸਿਆ ਨਹੀਂ ਹੈ, ਕੋਈ ਲੀਕੇਜ ਨਹੀਂ ਆ ਰਹੀ, ਕੋਈ ਵੀ ਕੋਈ ਕੀੜਾ ਮਕੌੜਾ ਸੱਪ ਦਾ ਕੁਛ ਇੱਦਾਂ ਰੂਪ ਨਹੀਂ ਦੇਖਣ ਨੂੰ ਮਿਲਿਆ।
ਮੈਂ ਆਪਣਾ SDM ਸਾਹਿਬ ਨੂੰ ਦੱਸਦਾ ਹੈਗਾ ਤੇ ਸਾਡੇ ਆਪਣਾ ਉਹਨਾਂ ਨੂੰ ਫੋਟੋ ਵੀ ਭੇਜਦਾ ਹੈਗਾ, ਸਾਡੇ ਪਿੰਡ ਦੇ ਵਿੱਚ ਆਹ ਸੱਪ ਔਰ ਕੀੜੇ ਮਕੌੜੇ ਸਾਡੇ
ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ SDO ਦੇ ਨਾਲ ਸਾਡੀ ਅੱਜ ਗੱਲਬਾਤ ਹੋਈ ਤੇ ਉਹਨਾਂ ਨੇ ਕਿਹਾ ਵੀ ਕੋਈ ਵੀ ਕੀੜਾ ਮਕੌੜਾ ਜਾਂ ਫਿਰ ਸੱਪ ਰੂਪੀ ਕੁਝ ਨਹੀਂ ਸੀਗਾ। ਪਰ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਉਣਾ ਚਾਹਾਂਗੇ ਕਿ ਆ ਬਾਲਟੀ ਦੇ ਵਿੱਚ ਕੋਈ ਕੀੜਾ ਨਜ਼ਰ ਆ ਰਿਹਾ, ਜੋ ਕਿ ਵੀਡੀਓ ਬਣਾਈ ਹੋਈ ਹੈ। ਇਹ ਪਤਾ ਨਹੀਂ ਵੀਡੀਓ ਕਿਸ ਟਾਈਮ ਦੀ ਹੈ, ਪਰ ਇਹਨਾਂ ਦਾ ਕਹਿਣਾ ਵੀ ਇਹ ਸਾਡੇ ਪਿੰਡ ਦੇ ਵਿੱਚ ਇਹ ਪਾਣੀ ਦੇ ਵਿੱਚੋਂ ਹੀ ਨਿਕਲਿਆ ਹੈ। ਇਹਨਾਂ ਦੇ ਕੋਈ ਨਜ਼ਦੀਕ ਘਰ ਹੋਊਗਾ, ਉੱਥੇ ਦੀ ਇਹ ਵੀਡੀਓ ਆ। ਅੱਛਾ, ਇਸ ਤੋਂ ਬਾਅਦ ਅਸੀਂ ਹੋਰ ਜਾਣਨਾ ਚਾਹਾਂਗੇ, ਤੁਸੀਂ ਲੀਕੇਜ ਬਾਰੇ ਕਹਿ ਰਹੇ ਹੋ ਕਿ ਤੁਹਾਡੇ ਪਿੰਡਾਂ ਦੇ ਵਿੱਚ ਕਾਫੀ ਪਾਣੀ ਦੀ ਵੀ ਕਿੱਲਤ ਰਹੀ ਆ।
ਪਾਣੀ ਦੇ ਸਾਡੇ ਗਰਮੀਆਂ ਨੂੰ ਤਾਂ ਆਮ ਰਿਵਾਜ ਹੈਗਾ ਜੀ, ਅੱਜ ਦਾ ਨਹੀਂ, ਬਹੁਤ ਟਾਈਮ ਦਾ ਹੈਗਾ ਜੀ। ਤੇ ਸਾਡੇ ਪਾਣੀ ਦੀ ਕਿੱਲਤ ਬਹੁਤ ਜ਼ਿਆਦਾ ਕਿੱਲਤ ਰਹਿੰਦੀ ਹੈਗੀ ਹੈ। ਵਾਰੀ ਵੇਲੇ ਸਾਨੂੰ ਦੂਰ ਦੂਰ ਤੋਂ ਵੀ ਜਾ ਕੇ ਟਰੈਕਟਰਾਂ ਪਰ ਪਾਣੀ ਲੈਣਾ ਪੈਂਦਾ।
ਸਰ, ਅਸੀਂ ਡੇਂਗੂ ਦੀ ਇੱਥੇ ਗੱਲ ਕਰਦੇ ਵੀ ਡੇਂਗੂ ਜੋ ਕਿ ਇਹ ਤੁਹਾਡੇ ਪਿੰਡ ਵਿੱਚ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਤੁਹਾਡੇ ਪਿੰਡ ਨੂੰ। ਇਹ ਜਿਹੜਾ ਮੱਛਰ ਆ, ਡਾਕਟਰਾਂ ਦਾ ਕਹਿਣਾ ਵੀ ਇਹ ਤਾਜ਼ੇ ਪਾਣੀ ਵਿੱਚ ਪਲਦਾ ਤੇ ਸਵੇਰੇ ਸ਼ਾਮ, ਕੀ ਇੱਥੇ ਪਾਣੀ ਕਿਤੇ ਤਾਜ਼ਾ ਕੋਈ ਖੜਾ ਵਗੈਰਾ, ਕੀ ਇੱਥੇ ਡਾਕਟਰਾਂ ਵਗੈਰਾ ਦੀ ਟੀਮਾਂ ਨਹੀਂ ਆਈਆਂ ਤੁਹਾਡੇ ਪਿੰਡ ਵਿੱਚ ਜੋ ਕਿ ਇਸ ਬਾਰੇ ਤੁਹਾਨੂੰ ਜਾਣਕਾਰੀ ਦੇ ਕੇ ਜਾਣ ਘਰ ਘਰ ਆ ਕੇ?
ਸਾਡੇ ਪਿੰਡ ਵਿੱਚ ਕੋਈ ਵੀ ਅੱਜ ਤੱਕ ਮੇਰੇ ਹੁੰਦੇ ਸਾਰ ਕੋਈ ਵੀ ਇੱਥੇ ਟੀਮ ਨਹੀਂ ਆਈ ਹੈਗੀ ਹੈ। ਤੇ ਜਿਹੜਾ ਸਾਡੇ ਪਿੰਡ 'ਚ ਪਾਣੀ ਦਾ ਆਪਣਾ ਜ਼ਿਆਦਾ ਕਰ ਜਿਹੜਾ ਖੜਾ ਹੁੰਦਾ ਹੈਗਾ, ਇਹ ਲੋਕਾਂ ਦਾ ਤਾਜ਼ਾ ਪਾਣੀ ਲੀਕੇਜ ਨਾਲ ਖੜਾ ਹੁੰਦਾ ਹੈਗਾ ਤੇ ਬਾਕੀ ਸਾਡੇ ਪਿੰਡਾਂ 'ਚ ਆਮ ਪਾਣੀ ਦਾ ਖੜਾ ਨਹੀਂ। ਸਾਡੇ ਪਿੰਡ ਦੇ ਵਿੱਚ ਇੱਕ ਡੇਂਗੂ ਨਾਲ ਮੌਤ ਹੋ ਚੁੱਕੀ ਹੈਗੀ ਆ। ਕੁਛ ਲੋਕ ਪੀੜਤ ਵੀ ਹਨ ਤੇ ਕੁਛ ਲੋਕ ਤੇ ਠੀਕ ਵੀ ਹਨ। ਤੇ ਸਾਡੇ ਪਿੰਡ ਦੇ ਵਿੱਚ ਇਹਨਾਂ ਦੇ ਆਪਣਾ ਦਵਾਈ ਛਿੜਕਾ ਕੇ ਪਿੰਡ ਤੇ ਇਹਨਾਂ ਦਾ ਤੇ ਪ੍ਰਬੰਧ ਕੀਤਾ ਜਾਵੇ। ਮੈਂ ਸਰਕਾਰ ਮੂਹਰੇ ਅਪੀਲ ਕਰਦਾ ਹੈਗਾ ਤੇ ਜਿਹੜੀਆਂ ਪਾਈਪਾਂ ਸਾਡੇ ਪੁਰਾਣੀਆਂ ਹਨ ਤੇ ਉਹਨਾਂ ਨੂੰ ਬਦਲ ਕੇ ਤੇ ਨਵੀਆਂ ਪਾਈਪਾਂ ਪਾਈਆਂ ਜਾਣ।
ਅੱਜ ਕੱਲ੍ਹ ਡੇਂਗੂ ਦਾ ਬਹੁਤ ਪ੍ਰਕੋਪ ਫੈਲ ਰਿਹਾ। ਆਪਣੇ ਮਾਹਿਲਪੁਰ ਦੇ ਸਰਕਾਰੀ ਹਸਪਤਾਲ 'ਚ ਕਿੰਨੇ ਕੁ ਪੇਸ਼ੈਂਟ ਆਏ ਤੁਹਾਡੇ ਕੋਲ?
ਵੈਸੇ ਸਾਡੇ ਡੇਂਗੂ ਤਾਂ ਘੱਟ ਆ ਰਿਹਾ, ਸਾਡੇ ਕੋਲ ਇੱਕ ਹੋਰ ਵਾਇਰਸ ਹੈ, ਅਨਨੋਨ ਵਾਇਰਸ ਰੱਖ ਲਓ, ਚਿਕਨਗੁਨੀਆ ਵੀ ਨਹੀਂ ਲੱਗਦਾ। ਉਹਦੇ ਸਿੰਪਟਮ ਜਿਹੜੇ ਲੱਛਣ ਹੈਗੇ ਆ ਚਿਕਨਗੁਨੀਆ ਵਰਗੇ ਹੁੰਦੇ ਆ। ਪਹਿਲਾਂ ਇੱਕਦਮ ਬੁਖਾਰ ਹੁੰਦਾ ਹੈ, ਤੀਸਰੇ ਚੌਥੇ ਦਿਨ ਰੈਸ਼ ਨਿਕਲ ਆਉਂਦੇ ਆ, ਫਿਰ ਉਹ ਜੋੜਾਂ ਨੂੰ ਫੜ ਲੈਂਦਾ ਵੇ ਮਰੀਜ਼ ਤੇ ਬਹੁਤ ਦਰਦ ਹੁੰਦੀ ਆ। ਕਈ ਵਾਰ ਤਾਂ ਸਾਡੇ ਕੋਲ ਜਿਹੜੇ ਮਰੀਜ਼ ਆਉਂਦੇ ਆ, ਇੱਕਦਮ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਚੁੱਕ ਕੇ ਲੈ ਕੇ ਆਉਂਦੇ ਆ, ਮਰੀਜ਼ ਕੋਲ ਤੁਰ ਵੀ ਨਹੀਂ ਹੁੰਦਾ, ਖੜ੍ਹ ਵੀ ਨਹੀਂ ਹੁੰਦਾ ਹੈਗਾ। ਉਹ ਵਾਇਰਸ ਸਾਡੇ ਮਾਹਿਲਪੁਰ ਦੇ ਵਿੱਚ ਪਹਿਲਾਂ ਸੀਗਾ, ਹੁਣ ਆਲੇ ਦੁਆਲੇ ਪਿੰਡਾਂ ਜਿਵੇਂ ਖਾਨਪੁਰ, ਹੋਰ ਘੁਮਿਆਲਾ, ਹੋਰ ਆਲੇ ਦੁਆਲੇ ਪਿੰਡਾਂ 'ਚ ਪੈਰ ਪਸਾਰ ਰਿਹਾ, ਪਰ ਉਹਨਾਂ ਟੈਸਟ ਜਿਹੜੇ ਡੇਂਗੂ ਆ ਉਹ ਨੈਗੇਟਿਵ ਆ ਰਿਹਾ। ਸਾਡੇ ਏਰੀਏ 'ਚ ਡੇਂਗੂ ਘੱਟ ਆ। ਅਸੀਂ ਹੁਣ ਵੀ ਡੇਲੀ ਇੱਕ ਦੋ ਪੇਸ਼ੈਂਟ ਡੇਂਗੂ ਦੇ ਆਪਾਂ ਦਾਖਲ ਕਰੀਦੇ ਆ, ਤਕਰੀਬਨ ਉਹ ਠੀਕ ਹੋ ਕੇ ਚਲੇ ਜਾਂਦੇ ਆ। ਤੇ ਬਾਕੀ ਜਿਹੜਾ ਵਾਇਰਸ, ਅਨਨੋਨ ਵਾਇਰਸ ਜਿਹੜਾ ਹੈਗਾ, ਉਹਦੇ ਪੇਸ਼ੈਂਟ ਸਾਡੇ ਕੋਲ ਕਾਫੀ ਹੈਗੇ ਆ। ਤਕਰੀਬਨ ਸਾਡਾ ਹਰ ਰੋਜ਼ ਜਿਹੜੇ ਹਮ ਹੋਸਪਿਟਲ ਦੇ ਬੈੱਡ ਫੁੱਲ ਹੀ ਹੁੰਦੇ ਆ ਤੇ ਸਾਨੂੰ ਕਈ ਵਾਰ ਇੱਕ ਦੋ ਮਰੀਜ਼ਾਂ ਨੂੰ ਮੋੜਨਾ ਹੀ ਪੈਂਦਾ। ਤੇ ਇੰਨੇ ਡੇਲੀ OPD 250-300 ਤੋਂ ਉੱਪਰ ਟੱਪ ਜਾਂਦੀ ਹੈਗੀ ਆ ਸਾਡੇ ਤੇ।
ਇਸ ਕਰਕੇ ਜਿਹੜਾ ਵਾਇਰਸ ਹੈਗਾ ਨਾ, ਉਹ ਬਹੁਤ ਇੱਥੇ ਫੈਲਿਆ ਹੋ ਗਿਆ, ਜਿਹੜਾ ਅਨਨੋਨ ਵਾਇਰਸ। ਬੁਖਾਰ ਵਾਲੇ ਬਹੁਤ ਪੇਸ਼ੈਂਟ ਆ ਰਹੇ ਹੈਗੇ ਆ ਅਤੇ ਡੇਂਗੂ ਦੇ ਜਿਹੜੇ ਆਪਾਂ ਦਾਖਲ ਕੀਤੇ ਸਾਰੇ ਠੀਕ ਹੋ ਗਏ ਆ। ਹੁਣ ਵੀ ਸਾਡੇ ਕੋਲ ਦੋ ਪੇਸ਼ੈਂਟ ਆ, ਇੱਕ ਨੂੰ ਡਿਸਚਾਰਜ ਕਰਤਾ, ਇੱਕ ਸਾਡੇ ਕੋਲ ਹੈਗਾ ਡੇਂਗੂ ਦਾ ਪੇਸ਼ੈਂਟ।
ਸਰ, ਜਿਹੜਾ ਤੁਸੀਂ ਚਿਕਨਗੁਨੀਆ ਦੇ ਕਹਿ ਰਹੇ ਆ ਵੀ ਪੇਸ਼ੈਂਟ ਵੀ ਇਹ ਵਾਇਰਲ ਹਵਾ ਨਾਲ ਫੈਲਦਾ ਕਿ ਅੰਦਰੂਨੀ ਕੋਈ?
ਨਹੀਂ, ਜਿਹੜੇ ਵਾਇਰਸ ਹੁੰਦੇ ਮੱਛਰ ਨਾਲ ਹੀ ਫੈਲਦਾ। ਚਿਕਨਗੁਨੀਆ ਵੀ ਹੁੰਦਾ ਨਾ, ਵੈਕਟਰ ਬੋਰਨ ਡਿਜ਼ੀਜ਼ ਹੈਗਾ, ਇਹ ਮੱਛਰ ਹੀ ਕੱਟਦਾ। ਜਿੱਦਾਂ ਜਿਹੜਾ ਡੇਂਗੂ ਆ, ਉਹ ਵੀ ਜਿਹੜਾ ਸੇਮ ਮੱਛਰ ਆ ਜੋ ਡੇਂਗੂ ਨੂੰ ਕਰਦਾ, ਉਹ ਚਿਕਨਗੁਨੀਆ ਕਰਦਾ ਹੈਗਾ ਅਤੇ ਇਹ ਮੱਛਰ ਤੋਂ ਹੀ ਫੈਲਦਾ ਹੈਗਾ।
ਸਰ, ਇਹਦੇ ਬਾਅਦ ਮਾਲਪੁਰ ਵਿੱਚ ਤੁਸੀਂ ਸਪਰੇਅ ਵਗੈਰਾ ਕਰਵਾਈ?
ਹਾਂਜੀ, ਮੈਂ ਉਹ ਕਮੇਟੀ ਵੱਲ ਨੂੰ ਕਿਹਾ ਹੈਗਾ, ਉਹਨੇ ਫੋਗਿੰਗ ਕਰਾਈ ਹੈਗੀ ਆ। ਸਾਡੇ ਹਸਪੀਟਲ ਦੇ ਵਿੱਚ ਵੀ ਕਰਾਈ ਹੈ ਅਤੇ ਉਹਨੇ ਆਪਣੇ ਜਿਹੜੇ ਮਾਲਪੁਰ ਦੇ ਵਿੱਚ ਵੀ ਕਰਵਾਈ ਹੈਗੀ।
ਇਸ ਦੇ ਬਚਾਅ ਲਈ ਕੀ ਕੀਤਾ ਜਾ ਸਕਦਾ ਹੈ ਸਾਡੇ ਦਰਸ਼ਕਾਂ ਨੂੰ?
ਇਸ ਦੇ ਬਚਾਅ ਦੇ ਇਹੀ ਲਈ ਆਪਾਂ ਨੂੰ ਮੱਛਰ ਤੋਂ ਬਚਾਅ ਕਰਨਾ ਹੈਗਾ। ਜਿਵੇਂ ਜਿਹੜਾ ਮੱਛਰ ਡੇਂਗੂ ਵਾਲਾ ਹੈਗਾ, ਮੋਸਟਲੀ ਸਵੇਰੇ ਜਾਂ ਸ਼ਾਮ ਨੂੰ ਕੱਟਦਾ ਹੈਗਾ। ਅਤੇ ਬਾਕੀ ਜਿਹੜੇ ਆਪਾਂ ਘਰਾਂ ਦੇ ਵਿੱਚ ਆ, ਜਿੱਦਾਂ ਬਰਸਾਤਾਂ ਹੈਗੀਆਂ, ਉਹ ਆਪਣੇ ਭਾਂਡੇ ਉੱਪਰ ਰੱਖੇ ਹੁੰਦੇ ਆ, ਉਹਨਾਂ 'ਚ ਪਾਣੀ ਖੜ੍ਹਾ ਰਹਿੰਦਾ, ਉਹ 'ਚ ਹੀ ਮੱਛਰਾਂ, ਜਿਹੜਾ ਡੇਂਗੂ ਦਾ ਮੱਛਰ ਹੁੰਦਾ, ਇਹ ਸਾਫ਼ ਪਾਣੀ 'ਚ ਫੈਲਦਾ ਹੈਗਾ। ਅਤੇ ਜੇ ਹੁਣ ਬਰਸਾਤ ਹੋ ਗਈ ਆ, ਭਾਂਡੇ ਰੱਖੇ ਉਹਨਾਂ 'ਚ ਪਾਣੀ ਖੜ੍ਹਾ, ਕਈ ਵਾਰ ਹੁੰਦਾ ਆਪਣੇ ਮੇਨ ਕਾਰਨ ਹੈਗਾ ਜਾਂ ਫਰਿੱਜ ਦਾ ਪਾਣੀ ਹੁੰਦਾ ਨਾ, ਥੱਲੇ ਡਿੱਗਦਾ ਪਾਣੀ ਆ, ਉਹ ਟਰੇਅ ਦੇ ਵਿੱਚ ਆ, ਉਹ ਆਪਾਂ ਨੂੰ ਆਪਾਂ ਸਾਫ਼ ਨਹੀਂ ਕਰਦੇ ਜਾਂ ਕੱਢਦੇ ਨਹੀਂ, ਉਹਦੇ ਵਿੱਚ ਵੀ ਜਿਹੜਾ ਡੇਂਗੂ ਦਾ ਮੱਛਰ ਫੈਲਦਾ ਹੁੰਦਾ। ਅਤੇ ਹੁਣ ਜਿਹੜੇ ਆਪਾਂ ਮੌਸਮ ਵਿੱਚ ਕੂਲਰ ਲਗਾਉਂਦੇ ਹੈਗੇ ਆ, ਅਸੀਂ ਕੀ ਕਰਦੇ ਹਾਂ, ਕੂਲਰ ਦੇ ਵਿੱਚ ਉੱਦਾਂ ਪਾਣੀ ਪਾਈ ਜਾਂਦੇ, ਉਹਨੂੰ ਸਾਫ਼ ਨਹੀਂ ਕਰਦੇ। ਹਫ਼ਤੇ ਸਾਨੂੰ ਇੱਕ ਦਿਨ ਜਿਹੜਾ ਡਰਾਈ ਡੇ ਸਾਡੀ ਸਰਕਾਰ ਨੇ ਰੱਖਿਆ ਹੈਗਾ, ਸ਼ੁੱਕਰਵਾਰ ਦਿਨ ਆਪਾਂ ਕੂਲਰ ਦਾ ਸਾਰਾ ਪਾਣੀ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਪਾਣੀ ਪਾਉਣਾ ਚਾਹੀਦਾ, ਤਾਂ ਜੋ ਜਿਹੜਾ ਡੇਂਗੂ ਵਾਲਾ ਮੱਛਰ ਜਿਹੜਾ ਹੁੰਦਾ ਉਹ ਲਾਰਵਾ ਉਹ ਪੈਦਾ ਨਾ ਹੋ ਸਕੇ। ਅਤੇ ਬਾਕੀ ਜਿਹੜੀਆਂ ਕਰੀਮਾਂ ਆਉਂਦੀਆਂ ਹੈਗੀਆਂ ਜਾਂ ਆਲ ਆਊਟ ਹੋਰ ਜਿਹੜੀਆਂ ਹੈਗੀਆਂ, ਅਤੇ ਉਹ ਵਰਤੋ, ਮੱਛਰਦਾਨੀ ਲਗਾ ਸਕਦੇ, ਮੱਛਰ ਤੋਂ ਬਚਿਆ ਜਾ ਸਕਦਾ। ਤਾਂ ਜੋ ਫਿਰ ਡੇਂਗੂ ਤੋਂ ਜਿੰਨੀ ਵੀ ਹੈਗੀ ਇਹਦਾ ਮਤਲਬ ਜੇ ਆਪਾਂ ਜਿੰਨਾ ਵੀ ਪਰਹੇਜ਼ ਰੱਖਾਂਗੇ, ਜਿੰਨਾ ਬਚਾਅ ਰੱਖਾਂਗੇ, ਤਾਂ ਉਨਾ ਹੀ ਆਪਾਂ ਮੁਸੀਬਤ ਨਹੀਂ ਆਊਗੀ। ਹਾਂਜੀ।
ਜੀ ਸਰ।
ਮੈਂ ਡਾਕਟਰ ਰਮਨ ਕੁਮਾਰ, SMO civil ਹਸਪਤਾਲ ਗੜ੍ਹਸ਼ੰਕਰ। ਸਾਡੇ ਕੋਲ ਇੱਥੇ ਡੇਂਗੂ ਵਾਰਡ 'ਚ ਟੋਟਲ 4 ਪੇਸ਼ੈਂਟ ਸੀਗੇ, ਜਿਨ੍ਹਾਂ 'ਚੋਂ ਇੱਕ ਪੇਸ਼ੈਂਟ ਪਹਿਲਾਂ ਜਾ ਚੁੱਕਾ ਹੈ ਨਵੇਂ ਸ਼ਹਿਰ, ਉਹਦੇ ਸੈੱਲ ਥੋੜ੍ਹੇ ਘੱਟ ਸੀਗੇ। ਬਾਕੀ ਇਸ ਵੇਲੇ ਸਾਡੇ ਕੋਲ 3 ਪੇਸ਼ੈਂਟ ਐਡਮਿਟ ਨੇ, ਜਿਨ੍ਹਾਂ ਦੇ ਨਾਮ ਵੰਦਨਾ ਹੈਗਾ, ਬਖਸ਼ੋ ਅਤੇ ਵਿਕਰਾਂਤ। ਤਿੰਨਾਂ ਦੇ ਸੈੱਲ ਕਾਫੀ ਹੈ, ਬਟ ਉਹ ਡੇਂਗੂ ਪੋਜ਼ੀਟਿਵ ਹੈ, ਜਿਹਦੇ ਇਲਾਜ ਚੱਲ ਰਹੇ ਆ, ਉਹ ਠੀਕ ਹੋ ਕੇ ਕੁਛ ਦਿਨਾਂ 'ਚ ਘਰ ਚਲੇ ਜਾਣਗੇ।
ਸਰ, ਡੇਂਗੂ ਦੇ ਬਚਾਅ ਵਾਸਤੇ ਸਾਡੇ ਦਰਸ਼ਕਾਂ ਨੂੰ ਕੁਝ ਦੱਸੋ ਸਰ।
ਹਾਂ, ਡੇਂਗੂ ਦੇ ਬਚਾਅ ਵਾਸਤੇ ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਘਰਾਂ ਦੇ ਵਿੱਚ ਕੋਈ ਪੁਰਾਣਾ ਸਮਾਨ ਪਿਆ ਜਾਂ ਆਪਾਂ ਪੰਛੀਆਂ ਦੇ ਪੀਣ ਵਾਲੇ ਪਾਣੀ ਵਾਸਤੇ ਕੋਈ ਕਟੋਰਾ ਰੱਖਦੇ ਛੱਤ 'ਤੇ, ਜਾਂ ਸਾਡੇ ਕੂਲਰ ਹੈਗੇ ਆ ਜਿਨ੍ਹਾਂ 'ਚ ਪਾਣੀ ਹੈ ਭਰਿਆ, ਉਹ ਬਿਲਕੁਲ ਖਾਲੀ ਕਰ ਦੇਣਾ ਚਾਹੀਦਾ। ਨੰਬਰ 2 'ਤੇ ਜਿਹੜਾ ਡੇਂਗੂ ਦਾ ਮੱਛਰ ਹੈ, ਇਹ ਦਿਨ ਵੇਲੇ ਕੱਟਦਾ ਅਤੇ ਇਹ ਜਿਹੜਾ ਆਪਣੇ ਲਾਰਵਾ ਹੈਗੇ ਆ ਸਾਫ਼ ਪਾਣੀ 'ਚ ਦਿੰਦਾ ਹੈ। ਇਸ ਕਰਕੇ ਜਿਹੜਾ ਘਰਾਂ 'ਚ ਪੁਰਾਣੇ ਟਾਇਰ ਪਏ ਹੁੰਦੇ ਉਹ ਚੈੱਕ ਕਰਨੇ ਚਾਹੀਦੇ ਆ, ਉਹਨਾਂ 'ਚ ਪਾਣੀ ਤਾਂ ਨਹੀਂ ਕਿਤੇ ਭਰਿਆ ਪਿਆ, ਜਾਂ ਕਟੋਰੇ 'ਚ ਜਾਂ ਪੁਰਾਣੇ ਕੂਲਰਾਂ 'ਚ। ਅਤੇ ਗੌਰਮੈਂਟ ਵੱਲੋਂ ਵੈਸੇ ਵੀ ਫਰਾਈਡੇ ਨੂੰ ਇੱਕ ਡਰਾਈ ਡੇ ਡਿਕਲੇਅਰ ਕੀਤਾ ਹੋਇਆ ਕਿ ਸ਼ੁੱਕਰਵਾਰ ਨੂੰ ਸਾਰੇ ਇਹ ਸਫਾਈ ਕਰਨੀ, ਸਾਰੇ ਖਾਲੀ ਰੱਖਣੇ ਆਪਾਂ।
ਕੂਲਰ ਵਗੈਰਾ।
ਸਰ, ਇਹਦੇ ਲੱਛਣ ਕੀ ਹੈ? ਪਤਾ ਕਿੱਦਾਂ ਲੱਗ ਸਕਦਾ ਮਰੀਜ਼ ਨੂੰ ਕਿ ਉਹਨੂੰ ਡੇਂਗੂ ਹੈ?
ਇਹਦੇ ਲੱਛਣ ਹੈ, ਇਹਨੂੰ ਆਪਾਂ ਕਹਿੰਦੇ ਆ ਸਰੀਰ 'ਚ ਦਰਦਾਂ ਬਹੁਤ ਜ਼ਿਆਦਾ ਹੁੰਦੀਆਂ, ਬੋਨ ਬ੍ਰੇਕਿੰਗ ਫੀਵਰ ਕਹਿੰਦੇ, ਹੱਡੀ ਤੋੜ ਬੁਖਾਰ। ਬੰਦੇ ਦੀ ਮਾਸਪੇਸ਼ੀਆਂ 'ਚ, ਹੱਡੀਆਂ 'ਚ ਬਹੁਤ ਜ਼ਿਆਦਾ ਦਰਦ ਹੁੰਦੀ ਹੈ, ਸਿਰ 'ਚ ਬਹੁਤ ਜ਼ਿਆਦਾ ਦਰਦ ਹੁੰਦੀ ਹੈ, ਅੱਖਾਂ ਦੇ ਪਿੱਛੇ ਬਹੁਤ ਜ਼ਿਆਦਾ ਦਰਦ ਹੁੰਦੀ ਹੈ। ਕਈ ਵਾਰ ਸਾਡੇ ਸਰੀਰ ਦੇ ਉੱਤੇ ਲਾਲ ਨਿਸ਼ਾਨ ਵੀ ਬਣਨ ਲੱਗ ਜਾਂਦੇ, ਬਲੀਡਿੰਗ ਹੋ ਜਾਂਦੀ ਹੈ। ਇਹਦੇ 'ਚ ਜਿਹੜੇ ਹੁੰਦੇ ਆ ਖੂਨ ਨੂੰ ਜੰਮਣ 'ਚ ਸਹਾਇਤਾ ਕਰਨ ਵਾਲੇ ਸੈੱਲ, ਪਲੇਟਲੈਟ ਜਿਹੜੇ ਹੁੰਦੇ ਆ, ਉਹਦੀ ਮਾਤਰਾ ਘਟਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਇੰਨੇ ਘੱਟ ਜਾਂਦੇ ਕਿ ਸਰੀਰ ਦੇ ਵਿੱਚ ਆਪਣੇ ਆਪ ਬਲੀਡਿੰਗ ਸ਼ੁਰੂ ਹੋ ਜਾਂਦੀ, ਜਿਹਦੇ ਨਾਲ ਮਰੀਜ਼ ਦੀ ਡੈਥ ਵੀ ਹੋ ਸਕਦੀ ਹੈ। ਸੋ ਇਹ ਸਾਰੇ ਲੱਛਣ ਇਹਦੇ ਹੈਗੇ ਆ ਡੇਂਗੂ ਦੇ।
ਜੀ।
ਜੇਕਰ ਕਿਸੇ ਮਰੀਜ਼ ਨੂੰ ਇਸ ਤਰ੍ਹਾਂ ਦਾ ਕੋਈ ਲੱਛਣ ਆਪਣੇ 'ਚ ਪਾਇਆ ਜਾਂਦਾ ਹੈ ਜਾਂ ਹਾਈ ਗ੍ਰੇਡ ਫੀਵਰ ਹੈ, ਬੁਖਾਰ ਬਹੁਤ ਜ਼ਿਆਦਾ ਹੈ, ਸਰੀਰ ਦੀ ਟੁੱਟ ਭੱਜ ਬਹੁਤ ਜ਼ਿਆਦਾ ਹੋ ਰਹੀ ਹੈ, ਤੇ ਫੌਰਨ ਆ ਕੇ ਸਿਵਲ ਹਸਪਤਾਲ ਗੜ੍ਹਸ਼ੰਕਰ ਵਿੱਚ ਆਪਣਾ ਇਲਾਜ ਕਰਾਉਣ, ਆਪਣੇ ਟੈਸਟ ਕਰਾਉਣ, ਤਾਂ ਕਿ ਡੇਂਗੂ ਤੋਂ ਦਵਾ ਦਵ ਜਲਦੀ ਤੋਂ ਜਲਦੀ ਇਹ ਤੋਂ ਛੁਟਕਾਰਾ ਪਾਇਆ ਜਾ ਸਕੇ।